ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮਲਕੋਕਾ, ਜ਼ਿਲ੍ਹਾ ਹਨੂੰਮਾਨਗੜ੍ਹ ਦੇ ਵਿੱਚ। ਸੋ ਇੱਥੇ ਗੁਰੂ ਘਰ ਚ ਪਹੁੰਚੇ ਹਾਂ। ਇੱਥੋਂ ਦੇ ਗ੍ਰੰਥੀ ਸਿੰਘ ਨਾਲ ਕਰਾਂਗੇ ਗੱਲਬਾਤ ਵੀ ਪਿੰਡ ਕਿੰਨਾ ਕੁ ਗੁਰਸਿੱਖੀ ਨਾਲ ਜੁੜਿਆ ਹੈ, ਕੀ ਰੁਝਾਨ ਹੈ ਪਿੰਡ ਦਾ ਗੁਰੂ ਘਰ ਦੇ ਪ੍ਰਤੀ ਅਤੇ ਗ੍ਰੰਥ- ਗ੍ਰੰਥੀ ਸਿੰਘ ਨੂੰ ਕਿੰਨਾ ਸਮਾਂ ਹੋ ਗਿਆ, ਕਿਵੇਂ ਗ੍ਰੰਥੀ ਸਿੰਘ ਦੀ ਡਿਊਟੀ ਇੱਥੇ ਚੱਲ ਰਹੀ ਹੈ ਸੰਗਤਾਂ ਦੇ ਨਾਲ ਮੋਹ ਪ੍ਰੇਮ। ਸੋ ਆਪਣੇ ਨਾਲ ਗ੍ਰੰਥੀ ਸਿੰਘ ਇੱਥੋਂ ਦੇ ਮੌਜੂਦ ਹੈ ਜੀ, ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ। ਸੋ ਆਜੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਉਹ ਭਾਈ ਸਾਹਿਬ ਜੀ, ਠੀਕ ਹੈ?
ਕਿਰਪਾ ਜੀ ਮਹਾਰਾਜ, ਚੜ੍ਹਦੀ ਕਲਾ।
ਚਲੋ ਕਿਰਪਾ ਹੀ ਚਾਹੀਦੀ ਹੈ। ਕਿੰਨਾ ਸ- ਸਮਾਂ ਹੋ ਗਿਆ ਭਾਈ ਸਾਹਿਬ ਇੱਥੇ ਡਿਊਟੀ ਕਰਦੇ ਨੂੰ?
ਡੇਢ ਸਾਲ ਹੋ ਗਿਆ ਜੀ।
ਅੱਛਾ, ਤਕਰੀਬਨ ਡੇਢ ਸਾਲ ਤੋਂ ਇੱਥੇ ਡਿਊਟੀ ਕਰ ਰਹੇ ਹੋ ਤੁਸੀਂ ਲੋਕਾਂ ਦੀ।
ਜੀ।
ਤੇ ਹੋਰ ਠੀਕ ਹੈ ਜੀ ਪਿੰਡ ਦਾ ਮਾਹੌਲ?
ਬਹੁਤ ਵਧੀਆ ਜੀ।
ਚਲੋ ਬਹੁਤ ਵਧੀਆ ਚੀਜ਼ ਹੈ।
ਸੰਗਤ ਦਾ ਬਹੁਤ ਵਧੀਆ ਸਹਿਯੋਗ ਹੈ।
ਠੀਕ ਹੈ ਜੀ, ਠੀਕ ਹੈ, ਵਧੀਆ।
ਸਾਰਾ ਬਹੁਤ ਵਧੀਆ ਸਾਰਾ ਸਿਸਟਮ
ਬਹੁਤ ਵਧੀਆ ਗੱਲ ਹੈ। ਤੇ ਕਿੱਡਾ ਕੁ ਵੱਡਾ ਪਿੰਡ ਹੈ?
ਹੈ ਜੀ, ਤਕਰੀਬਨ ਸੌ ਸਵਾ ਸੌ ਘਰ।
ਸਵਾ ਸੌ ਘਰ ਤਕਰੀਬਨ ਜ਼ਿਮੀਂਦਾਰਾਂ ਦੇ ਵਧੀਆ ਹੈਗੇ ਸਿੱਖਾਂ ਦੇ।
ਜੀ।
ਚਲੋ ਬਹੁਤ ਵਧੀਆ ਗੱਲ ਹੈ, ਵਧੀਆ ਪਿੰਡ ਹੈ ਵੱਡਾ।
ਬਹੁਤ ਵਧੀਆ।
ਤੇ ਗੁਰਮਤਿ ਵਾਲੇ ਪਾਸੇ ਗੁਰਸਿੱਖੀ ਨਾਲ ਪਿੰਡ ਜੁੜਿਆ ਹੋਇਆ ਹੈ?
ਹਮ, ਹਾਂਜੀ, ਬਹੁਤ ਵਧੀਆ ਜੁੜਿਆ।
ਠੀਕ ਹੈ ਜੀ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨੇ ਤਿੰਨ ਘਰਾਂ ਦੇ ਵਿੱਚ।
ਠੀਕ ਹੈ ਜੀ।
ਪੂਰਾ ਵਧੀਆ ਘਰਾਂ ਦੇ ਵਿੱਚ ਸੇਵਾ ਕਰ ਰਹੇ ਨੇ, ਬਹੁਤ ਵਧੀਆ। ਦੋ ਤਾਂ ਪ੍ਰਕਾਸ਼ ਹੈ।
ਮੰਨ ਲਓ ਤਿੰਨ ਸਹਿਜ ਪਾਠ ਪਿੰਡ ਦੇ ਵਿੱਚ ਚੱਲਦੇ ਆ। ਕਹਿਣ ਦਾ ਭਾਵ ਵੀ ਮੰਨ ਲਓ ਬਹੁਤ ਵਧੀਆ ਗੱਲ ਹੈ, ਮੰਨ ਲਓ ਪਿੰਡ ਦੇ ਵਿੱਚ ਸੇਵਾ ਚੱਲਦੀ ਰਹਿੰਦੀ ਹੈ।
ਹਾਂਜੀ, ਚੱਲਦੇ।
ਚਲੋ ਬਹੁਤ ਵਧੀਆ ਗੱਲ ਹੈ।
ਆਪਸ ਦੇ ਵਿੱਚ ਸੰਗਤ ਦਾ ਬਹੁਤ ਵਧੀਆ ਪ੍ਰੇਮ ਭਾਵਨਾ ਹੁਣ ਬਣੀ ਹੈ।
ਠੀਕ ਹੈ। ਹੂੰ।
ਆਪਣੇ ਨਾਲ ਬਹੁਤ ਵਧੀਆ ਹੈ। ਜਿਵੇਂ ਕਹੀਏ ਉਵੇਂ ਸੰਗਤ, ਜਿਵੇਂ ਸੰਗਤ ਕਹੇ ਆਪਾਂ ਤਿਆਰ, ਅੱਗੋਂ ਹਾਂਜੀ ਦੀ ਆਵਾਜ਼।
ਸਹੀ ਹੈ ਜੀ, ਬਿਲਕੁਲ। ਜੇ ਆਪਾਂ ਹਾਂਜੀ ਕਹਿ ਕੇ ਬੁਲਾਵਾਂਗੇ ਤਾਂ ਪਿੰਡ ਵੀ ਆਪਣੇ ਨਾਲ ਹਾਂਜੀ ਕਹਿ ਕੇ ਆਊਗਾ, ਹਨਾ? ਬਹੁਤ ਵਧੀਆ ਗੱਲ ਹੈ।
ਹੋਰ ਬਾਕੀ ਬਾਬਾ ਨਿਰਮਲ ਸਿੰਘ ਖਾਲਸਾ, ਜਿਹੜੇ ਸਾਡੇ ਇੱਥੋਂ ਪਿੰਡ ਤੋਂ ਹਰ ਐਤਵਾਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਜਾ ਕੇ ਅੰਮ੍ਰਿਤ ਸੰਚਾਰ ਕਰਾਉਂਦੇ ਨੇ।
ਠੀਕ ਹੈ ਜੀ। ਜੀ।
ਤੇ ਸ਼ਾਮ ਨੂੰ ਸ਼ਾਮ ਕਲਾਸ ਬੱਚਿਆਂ ਦੀ ਇੱਕ ਘੰਟਾ ਰਹਿਰਾਸ ਤੋਂ ਬਾਅਦ
ਠੀਕ ਹੈ ਜੀ।
ਬੱਚਿਆਂ ਨੂੰ ਸੰਥਿਆ ਕਰਾਉਣੀ, ਸਹਿ ਪਾਠ ਸ਼ੁਰੂ ਕੀਤਾ ਹੋਇਆ।
ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਗੱਲ ਹੈ ਜੀ। ਦੇਖੋ ਪਿੰਡ ਦੇ ਵਿੱਚ ਗੁਰੂ ਘਰ ਚ ਆ ਕੇ ਜੋ ਬੱਚਿਆਂ ਨੂੰ ਸੰਗਤ ਦਿੰਦੇ ਆ, ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ,
ਤੇ ਪਿੰਡ ਦੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਵੀ ਹੈ ਵੀ ਇਸ ਪਿੰਡ ਦੇ ਵਿੱਚੋਂ ਤਖਤ ਤੇ ਪੰਜ ਪਿਆਰਿਆਂ ਦੇ ਵਿੱਚ ਡਿਊਟੀ ਦੇ ਰਿਹਾ ਹੈ ਸਿੰਘ, ਤਾਂ ਪਿੰਡ ਦੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਕਿਉਂਕਿ ਸਿੱਖਾਂ ਦੇ ਪੰਜ ਤਖਤ ਹੈ, ਜਿਹਦੇ ਵਿੱਚ ਇੱਕ ਤਖਤ ਤੇ ਆਪਣੇ ਪਿੰਡ ਦਾ ਸਿੰਘ ਉੱਥੇ ਜਾ ਕੇ ਡਿਊਟੀ ਦੇ ਰਿਹਾ ਹੈ, ਤਾਂ ਪਿੰਡ ਦੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।
ਬਹੁਤ ਵਧੀਆ ਸੇਵਾ। ਸਹੀ ਜੀ। ਹਾਂਜੀ ਹਾਂਜੀ। ਹਾਂਜੀ, ਆਪਣੇ ਨਾਲ ਪੂਰਾ ਸਹਿਯੋਗ। ਹਾਂਜੀ, ਡਿਊਟੀ ਕਰ।
ਦੇਖੋ ਪਿੰਡ ਦੇ ਵਿੱਚੋਂ
ਹਰ ਐਤਵਾਰ ਜਾਣਾ ਹੀ ਜਾਣਾ ਉਹਨੇ, ਪੂਰਾ ਪੱਕਾ।
ਹੂੰ ਚਲੋ ਕਰਾਂਗੇ ਕੋਸ਼ਿਸ਼ ਉਹਨਾਂ ਨਾਲ ਵੀ ਗੱਲਬਾਤ ਹੋਵੇ।
ਆਪਣੇ ਨਾਲ ਬਹੁਤ ਵਧੀਆ ਪ੍ਰੇਮ ਭਾਵਨਾ ਬਣੀ ਹੈ ਬਾਬਾ ਨਿਰਮਲ ਸਿੰਘ ਜੀ ਦੀ, ਬਹੁਤ ਵਧੀਆ ਰੱਖਦੇ ਨੇ।
ਠੀਕ ਹੈ ਜੀ। ਜੀ ਬਹੁਤ ਵਧੀਆ ਗੱਲ ਹੈ ਜੀ, ਗੁਰਸਿੱਖ ਦੀ ਗੁਰਸਿੱਖ ਨਾਲ ਹੋਵੇ ਸਾਂਝ ਤਾਂ ਬਹੁਤ ਵਧੀਆ ਗੱਲ ਹੈ।
ਹਾਂਜੀ ਜੀ।
ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਤੁਸੀਂ ਕਿਹਾ ਵੀ ਉਹ ਬੱਚਿਆਂ ਨੂੰ ਵੀ ਜਾਂਦੇ।
ਬਾਕੀ ਸੰਗ ਹਾਂਜੀ, ਇੱਕ ਘੰਟਾ ਕਲਾਸ ਸ਼ਾਮ ਨੂੰ ਰਹਿਰਾਸ ਤੋਂ ਬਾਅਦ ਕਰੀਬ ਸਾਢੇ ਸੱਤ ਤੋਂ ਸਾਢੇ ਅੱਠ ਨੌ ਵਜੇ ਤੱਕ।
ਹੂੰ ਠੀਕ ਹੈ ਜੀ।
ਟਾਈਮ ਹੋਵੇ ਤਾਂ ਜ਼ਿਆਦਾ ਟਾਈਮ ਵੀ, ਨਹੀਂ ਤੇ ਸਾਢੇ ਅੱਠ ਤੱਕ ਤਾਂ ਬਹਿਣਾ ਹੀ ਬਹਿਣਾ ਬੱਚਿਆਂ ਨੂੰ।
ਹੂੰ ਬਹੁਤ ਬਹੁਤ ਵਧੀਆ ਗੱਲ ਹੈ ਜੀ। ਦੇਖੋ,
ਉਹਨਾਂ ਦੇ ਵਿੱਚ ਅਸੀਂ ਵੀ ਟਾਈਮ ਕੱਢ ਕੇ ਦੁੱਧ ਦੀ ਸੇਵਾ ਲਿਆ ਕੇ ਤੇ ਬਾਅਦ ਚ ਪਹੁੰਚੇ ਨੇ ਅਸੀਂ ਵੀ ਨਾਲ ਮਹਾਰਾਜ ਜੀ ਨੇ ਬਖਸ਼ੇ।
ਹੂੰ ਹਾਂ, ਚਲੋ ਜਿੰਨਾ ਸਮਾਂ ਹੁੰਦਾ ਸੀ ਗ੍ਰੰਥੀ ਸਿੰਘ ਨੇ ਹੋਰ ਵੀ ਕੰਮ ਬਹੁਤ ਕਰਨੇ ਹੁੰਦੇ ਆ।
ਹਾਂ,
ਦੇਖੋ, ਬੱਚਿਆਂ ਲਈ ਪਿੰਡ ਦੇ ਵਿੱਚੋਂ ਦੁੱਧ ਦੀ ਵੀ ਸੇਵਾ ਲੈ ਕੇ ਆਉਣੀ ਹੈ, ਜੇ ਕੋਈ ਪਾਠ ਚੱਲ ਰਿਹਾ ਹੈ ਉੱਥੇ ਵੀ ਉਹਨਾਂ ਦੇ ਘਰੇ ਵੀ ਜਾਣਾ, ਸੁਖਾਸਨ ਕਰਨਾ, ਰਹਿਰਾਸ ਵੀ ਕਰਨੀ।
ਸਹੀ। ਹਾਂਜੀ,
ਪਰ ਚਲੋ ਜਿੰਨਾ ਵੀ ਸਮਾਂ ਆਪਾਂ ਨੂੰ ਨਾਲ ਮਿਲਦਾ ਹੈ, ਚਲੋ ਮਹਾਰਾਜ ਜਿੰਨੀ ਸੇਵਾ ਲੈਂਦੇ ਆ, ਚਲੋ ਬਹੁਤ ਵਧੀਆ ਗੱਲ ਹੈ ਤੇ ਬਹੁਤ ਹੀ ਵਧੀਆ ਗੱਲ ਹੈ।
ਹਾਂ,
ਤੇ ਆਪਣੀ ਗੁਰਮਤਿ ਵਿੱਦਿਆ ਕਿੱਥੋਂ ਲਈ ਹੈ ਜੀ?
ਬੁੱਢਾ ਜੋੜ ਤੋਂ ਜੀ।
ਅੱਛਾ, ਬੁੱਢਾ ਜੋੜ। ਠੀਕ ਹੈ ਜੀ, ਠੀਕ ਹੈ। ਹਾਂ, ਚਲੋ ਬਹੁਤ ਵਧੀਆ ਗੱਲ ਹੈ। ਇਹ ਕਿੰਨੇ ਸਾਲਾਂ ਤੋਂ ਵੈਸੇ ਡਿਊਟੀ ਕਰ ਰਹੇ ਹੋ?
ਤੇਰਾਂ ਸਾਲ ਹੋ ਗਏ ਡਿਊਟੀ ਤੇ
ਅੱਛਾ, ਡਿਊਟੀ ਕਰਦਿਆਂ ਨੂੰ ਤੁਹਾਨੂੰ ਤੇਰਾਂ ਸਾਲ ਹੋ ਗਏ।
ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ। ਫਿਰ ਸਾਰਾ ਪਰਿਵਾਰ ਇੱਥੇ ਹੀ ਰਹਿੰਦੇ ਹੋ ਗੁਰੂ ਘਰ?
ਹਾਂਜੀ, ਪਰਿਵਾਰ, ਬੱਚੇ ਸਾਰੇ।
ਠੀਕ ਹੈ ਜੀ। ਤੇ ਰਿਹਾਇਸ਼ ਵਧੀਆ ਬਣਾ ਕੇ ਦਿੱਤੀ ਹੈ ਪਿੰਡ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਹਾਇਸ਼ ਬਣੀ ਹੋਈ ਹੈ, ਬਹੁਤ ਵਧੀਆ ਸਾਰਾ ਟੋਟਲ ਪ੍ਰਬੰਧ ਹੈ
ਬਹੁਤ ਵਧੀਆ ਗੱਲ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ। ਦੇਖੋ ਜੇ ਗ੍ਰੰਥੀ ਸਿੰਘ ਲਈ ਰਿਹਾਇਸ਼ ਦਾ ਵੀ ਪ੍ਰਬੰਧ ਵਧੀਆ ਹੋਣਾ ਜ਼ਰੂਰੀ ਹੈ।
ਜੀ।
ਠੀਕ ਹੈ, ਜੋ ਗ੍ਰੰਥੀ ਸਿੰਘ ਦਾ ਜੋ ਪਰਿਵਾਰ ਰਹਿੰਦਾ ਫਿਰ ਰਹਿਣ ਦੇ ਵਿੱਚ ਦਿੱਕਤ ਨਾ ਆਵੇ, ਹਨਾ।
ਹਾਂਜੀ
ਬਹੁਤ ਵਧੀਆ ਗੱਲ ਹੈ ਜੇ ਪਿੰਡ ਸਹਿਯੋਗ ਕਰਦਾ ਹੈ,
ਹਾਂਜੀ, ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਕੁਝ
ਬਹੁਤ ਵਧੀਆ ਗੱਲ ਹੈ ਜੀ। ਹਾਂ, ਹੋਣਾ ਦੇਖੋ ਸਾਰੀ ਸੰਗਤ ਦੇ ਸਹਿਯੋਗ ਨਾਲ ਹੈ।
ਜੀ। ਆ ਥੋੜੇ ਦਿਨ ਪਹਿਲਾਂ ਆਪਣੀ ਮੀਟਿੰਗ ਵੀ ਸੀ ਸ਼ਹੀਦ ਭਾਈ ਮਨੀ ਸਿੰਘ ਜੀ ਗ੍ਰੰਥੀ ਸਭਾ ਦੀ, ਪੂਰਾ ਉਹਦੇ ਵਿੱਚ ਪਿੰਡ ਨੇ ਪੂਰਾ ਡਟ ਕੇ ਸੇਵਾ ਕੀਤੀ, ਸੇਵਾਦਾਰਾਂ ਨੇ ਮਾਇਆ ਦੇ ਵੱਲੋਂ ਸੇਵਾ, ਲੰਗਰ ਦੇ ਰਸਤਾਂ ਦੀ ਸੇਵਾ, ਮਠਿਆਈਆਂ ਦੀ ਸੇਵਾ, ਖੀਰ ਕੜਾਹ, ਬਹੁਤ ਵਧੀਆ ਸਹਿਯੋਗ ਦਿੱਤਾ।
ਠੀਕ ਹੈ ਜੀ। ਹੂੰ
ਬੜੇ ਸੁਚੱਜੇ ਢੰਗ ਦੇ ਨਾਲ ਅਸੀਂ ਗ੍ਰੰਥੀ ਸਿੰਘਾਂ ਨੂੰ, ਬਹੁਤ ਦੂਰ ਦੂਰ ਦੇ ਗ੍ਰੰਥੀ ਸੀ ਜਿਹੜੇ ਰਾਣੀਆਂ ਤੋਂ, ਹਰਿਆਣੇ ਤੋਂ, ਪੰਜਾਬ ਤੋਂ, ਮੋਗੇ ਤੋਂ, ਬਹੁਤ ਵਧੀਆ ਸੇਵਾ ਕਰੀ ਹੈ ਸਾਰੇ ਨਗਰ ਨੇ ਬਹੁਤ ਜ਼ਿਆਦਾ।
ਹੂੰ ਬਹੁਤ ਵਧੀਆ ਗੱਲ ਹੈ ਜੀ। ਦੇਖੋ, ਮੀਟਿੰਗ ਵੀ ਗ੍ਰੰਥੀ ਸਿੰਘਾਂ ਦੀ ਹੋਣੀ ਤੇ ਉਹਦੇ ਵਿੱਚ ਨਾਲ ਪਿੰਡ ਦਾ ਸਹਿਯੋਗ ਹੋ ਜਾਣਾ, ਇਹ ਤਾਂ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਹਾਂਜੀ
ਨਹੀਂ ਤਾਂ ਜੇ ਪ- ਗ੍ਰੰਥੀ ਸਿੰਘਾਂ ਦੀ ਮੀਟਿੰਗ ਹੁੰਦੀ ਹੈ ਤਾਂ ਉੱਥੇ ਪਿੰਡ ਕਦੇ ਹਿੱਸਾ ਨਹੀਂ ਲੈਂਦਾ, ਤਾਂ ਕਹਿੰਦਾ ਵੀ ਇਹ ਤਾਂ ਇਹਨਾਂ ਦਾ ਕੰਮ ਹੈ, ਹਨਾ।
ਹਾਂਜੀ, ਹਾਂ ਆਪਾਂ
ਤੇ ਉਹਦੇ ਵਿੱਚ ਦੇਖੋ ਜੇ ਪਿੰਡ ਸਹਿਯੋਗ ਨਾਲ ਆਪਣੇ, ਹਨਾ, ਤਾਂ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ
ਦੇਖੋ ਸਾਰੇ ਮਿਲ ਕੇ ਚੱਲਦੇ ਆਪਾਂ, ਹਨਾ।
ਜੀ,
ਗ੍ਰੰਥੀ ਸਿੰਘਾਂ ਨੂੰ ਵੀ ਖੁਸ਼ੀ ਹੋਈ ਹੋਣੀ ਜਿਹੜੇ ਬਾਹਰੋਂ ਆਏ ਹੋਣੇ ਆ।
ਬਹੁਤ ਬਹੁਤ ਜ਼ਿਆਦਾ ਬੜਾ ਖੁਸ਼। ਸ਼ਾਮ ਨੂੰ ਕਰੀਬ ਮੀਟਿੰਗ ਦਾ ਟਾਈਮ ਸੀਗਾ ਸਾਡਾ ਢਾਈ ਤਿੰਨ ਵਜੇ ਦਾ ਸਮਾਪਤੀ, ਸ਼ਾਮ ਨੂੰ ਪੰਜ ਵਜੇ ਤੱਕ ਦੁਬਾਰਾ ਤਿੰਨ ਤੇਰਵਾਂ ਇੱਕ ਦੂਸਰੇ ਨੂੰ ਵਾਪਸ ਆ ਕੇ ਮਿਲਦੇ ਰਹੇ।
ਹੂੰ ਹੂੰ ਠੀਕ ਹੈ ਜੀ।
ਤੇ ਇੰਨਾ ਪ੍ਰੇਮ ਭਾਵਨਾ ਉਹਨਾਂ ਦੇ ਮਨ ਦੇ ਵਿੱਚ ਆਈ ਸੰਗਤ ਨੂੰ ਦੇਖ ਕੇ, ਤੇ ਇੰਨਾ ਸਹਿਯੋਗ, ਇੰਨੀ ਸੰਗਤ ਦੀ ਏਕਤਾ, ਸੇਵਾ ਦੇਖ ਕੇ ਤਿੰਨ ਤਿੰਨ ਵਾਰਾਂ ਪੰਜ ਵਜੇ ਸ਼ਾਮ ਨੂੰ ਲਾਸਟ ਗੱਡੀਆਂ ਗਈਆਂ ਇੱਥੋਂ।
ਹੂੰ ਬਿਲਕੁਲ। ਠੀਕ ਹੈ ਜੀ।
ਹਾਂਜੀ।
ਨਿਤਨੇਮ ਦਾ ਹੀ ਹੈਗਾ ਪਾਠ ਗੁਰੂ ਘਰ ਦੇ ਵਿੱਚ?
ਹਾਂਜੀ, ਪੰਜ ਬਾਣੀਆਂ ਨਿਤਨੇਮ।
ਪੰਜ ਬਾਣੀਆਂ ਦਾ ਨਿਤਨੇਮ।
ਹਾਂਜੀ, ਫਿਕਸ ਟਾਈਮ ਚਾਰ ਵਜੇ ਤੋਂ ਕਰੀਬ ਪੰਜ ਸਵਾ ਪੰਜ ਵਜੇ ਤੱਕ।
ਠੀਕ ਹੈ ਜੀ।
ਉਸ ਤੋਂ ਬਾਅਦ ਸਿਮਰਨ ਅੱਧਾ ਘੰਟਾ।
ਅੱਛਾ, ਅੱਧਾ ਘੰਟਾ ਸਿਮਰਨ ਵੀ ਹੁੰਦਾ ਹੈ।
ਜੀ, ਵਾਹਿਗੁਰੂ ਦਾ ਸਿਮਰਨ, ਫਿਰ ਅੱਧਾ ਘੰਟਾ ਕਥਾ ਵਿਚਾਰ, ਸ਼ਬਦ ਵਿਚਾਰ।
ਠੀਕ ਹੈ। ਅੱਛਾ, ਕਥਾ ਵਿਚਾਰਾਂ ਵੀ ਹੁੰਦੀਆਂ ਸਵੇਰੇ।
ਹਾਂਜੀ। ਹਾਂਜੀ, ਫਿਰ ਛੇ ਪੌੜੀਆਂ ਆਨੰਦ ਸਾਹਿਬ ਦੀਆਂ, ਅਰਦਾਸ ਬੇਨਤੀ, ਹੁਕਮਨਾਮਾ, ਸਮਾਪਤੀਆਂ।
ਇਹ ਤਾਂ ਬਹੁਤ ਹੂੰ ਠੀਕ ਹੈ ਜੀ।
ਹਰ ਰੋਜ਼ ਦੇਗ ਦੀ ਸੇਵਾ ਉਹ ਘਰਾਂ ਦੇ ਵਿੱਚੋਂ ਬਣ ਕੇ ਆਉਂਦੀ ਹੈ, ਪਰਿਵਾਰਾਂ ਦੇ ਨਾਮ ਲਿਖੇ ਹੋਏ ਆ।
ਠੀਕ ਹੈ ਜੀ। ਹੂੰ
ਅੱਜ ਤੋਂ ਜਿਵੇਂ ਕੱਲ ਨੂੰ ਅਗਲੇ ਘਰ ਦੀ ਵਾਰੀ, ਉਸ ਤੋਂ ਅਗਲੇ ਘਰ ਦੀ।
ਹੂੰ ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ। ਦੇਖੋ, ਇਹ- ਇਹ- ਇਹਨਾਂ ਚੀਜ਼ਾਂ ਦੇ ਨਾਲ ਹੀ ਪਿੰਡ ਦੀ ਏਕਤਾ ਬਣਦੀ ਹੈ, ਹਨਾ?
ਜੀ।
ਇੰਨੇ ਨਾਲ ਸਾਰਾ ਪਿੰਡ ਜੁੜਿਆ ਰਹਿੰਦਾ ਹੈਗਾ।
ਸਾਰਾ ਜੁੜਿਆ ਰਹਿੰਦਾ।
ਤੇ ਹਰ ਘਰ ਦੀ ਜਦੋਂ ਵਾਰੀ ਆ ਜਾਂਦੀ ਹੈ ਤਾਂ ਉਦੋਂ ਉਹ ਜਿਹਦੀ ਵਾਰੀ ਹੁੰਦੀ ਹੈ ਉਹ ਵੀ ਫਿਰ ਸ਼ਾਮਿਲ ਹੁੰਦਾ ਅਰਦਾਸ ਦੇ ਵਿੱਚ।
ਹਾਂਜੀ।
ਐਨੇ ਬਹਾਨੇ ਨਾਲ ਸੰਗਤ ਵੀ ਗੁਰੂ ਘਰ ਦੇ ਵਿੱਚ ਜੁੜਨ ਲੱਗ ਜਾਂਦੀ, ਆਉਣ ਲੱਗ ਜਾਂਦੀ ਹੈ ਰੋਜ਼, ਹਨਾ?
ਸਹੀ ਹੈ।
ਇਹ ਬਹੁਤ ਵਧੀਆ ਗੱਲ ਹੈ। ਦੇਖੋ, ਸੰਗਤ ਵੱਧ ਤੋਂ ਵੱਧ ਜੁੜੇ ਨਗਰਾਂ ਦੇ ਵਿੱਚ ਤਾਂ ਹੋਰ ਚੀਜ਼ਾਂ ਤੋਂ ਵੀ ਰਹਿਤ ਹੁੰਦੀਆਂ ਹੈਗੀਆਂ।
ਹਾਂਜੀ।
ਤੇ ਚਲੋ ਭਾਈ ਸਾਹਿਬ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਕਰਾਂਗੇ ਗੱਲਬਾਤ, ਬਾਬਾ ਨਿਰਮਲ ਸਿੰਘ ਜੀ ਨਾਲ ਵੀ ਗੱਲਬਾਤ ਕਰਾਂਗੇ ਜੇ ਹੋਇਆ ਸਮਾਂ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਜੀ, ਕਰੇ ਹੁਣ।
ਬਹੁਤ ਵੱਡੀ ਗੱਲ ਹੈ, ਪਿੰਡ ਦੇ ਵਿੱਚ ਪ੍ਰਚਾਰਕ ਬੰਦੇ ਹੈਗੇ। ਜੇ ਗ੍ਰੰਥੀ ਸਿੰਘ ਨੇ ਕਿਤੇ ਜਾਣਾ ਹੈ ਤਾਂ ਨਿਤਨੇਮ ਵਿੱਚੋਂ ਸਾਂਭ ਲੈਂਦੇ ਫਿਰ ਪਿੰਡ ਦੇ ਹੈਗੇ।
ਜੀ ਹਾਂਜੀ, ਕੋਈ ਦਿੱਕਤ ਨਹੀਂ ਜੀ।
ਅੱਛਾ ਜੀ, ਚਲੋ ਬਹੁਤ ਬਹੁਤ ਵਧੀਆ ਗੱਲ ਹੈ। ਦੇਖੋ, ਜੇ ਗੁਰਸਿੱਖੀ ਨਾਲ ਪਿੰਡ ਦੇ ਜੁੜੇ ਹੈ ਤਾਂ ਗ੍ਰੰਥੀ ਸਿੰਘ ਨੂੰ ਕਿਤੇ ਜਾਣਾ ਵੀ ਪੈਂਦਾ ਹੈ।
ਹਾਂ।
ਬਹੁਤ ਵਧੀਆ ਗੱਲ ਹੈ, ਪਿੱਛੋਂ ਚਲੋ ਸਾਂਭ ਲੈਂਦੇ ਆ।
ਹਾਂਜੀ। ਹਾਂਜੀ, ਸਾਰੇ ਸੇਵਾ ਸੰਭਾਲਦੇ, ਸ਼ਾਮ ਦੀ, ਸਵੇਰ ਦੀ, ਸਾਰਾ।
ਠੀਕ ਹੈ ਜੀ। ਆਪਾਂ ਵੀ ਗ੍ਰੰਥੀ ਸਿੰਘਾਂ ਦੀ, ਠੀਕ ਹੈ, ਇੱਕ ਸੰਸਥਾ ਬਣਾ ਰਹੇ ਹਾਂ, ਉਹਨਾਂ ਨਾਲ ਜੁੜ ਰਹੇ ਹਾਂ ਸਾਰੇ ਤੇ ਗ੍ਰੰਥੀ ਸਿੰਘਾਂ ਦੀ ਵੀ ਇੱਕ ਹੋਵੇ ਸੰਸਥਾ, ਹਨਾ?
ਜੀ। ਠੀਕ। ਸਹੀ।
ਕਿਤੇ ਵੀ ਕਿਸੇ ਗ੍ਰੰਥੀ ਸਿੰਘ ਨੂੰ ਲੋੜ ਪੈਂਦੀ ਹੈ ਤਾਂ ਆਪਾਂ ਉਹਨਾਂ ਦੇ ਨਾਲ ਖੜੇ ਹੋਈਏ ਸਾਰੇ, ਹਨਾ?
ਜੀ।
ਆਪਾਂ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ।
ਹਾਂਜੀ।
ਤੇ ਆਪਾਂ ਤਾਂ ਇਹ ਕਹਿੰਦੇ ਹਾਂ, ਦੇਖੋ, ਸਾਰੇ ਅਸਲ ਦੇ ਵਿੱਚ ਤਾਂ ਸਾਂਝਾ ਰਲ ਮਿਲ ਹੋਣਾ ਚਾਹੀਦਾ ਹੈ, ਨਗਰ ਦਾ ਵੀ ਤੇ ਗ੍ਰੰਥੀ ਸਿੰਘਾਂ ਦਾ ਵੀ।
ਸਹੀ। ਜੀ।
ਸਾਂਝਾ ਰਲ ਕੇ ਆਪਾਂ ਕੋਈ ਪ੍ਰੋਗਰਾਮ ਕਰਿਆ ਕਰੀਏ, ਹਨਾ? ਤੇ ਮਿਲ ਕੇ ਚੱਲਿਆ ਕਰੀਏ। ਚਲੋ ਠੀਕ ਹੈ ਭਾਈ ਸਾਹਿਬ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਆ ਗੁਰੂ ਘਰ ਹੈ ਜੀ ਪਿੰਡ ਮਲਕੋਕਾਂ ਦਾ, ਜਿੱਥੇ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਡਿਊਟੀ ਕਰ ਰਹੇ ਹੈ। ਬਹੁਤ ਵਧੀਆ ਦਰਬਾਰ ਸਾਹਿਬ ਨਗਰ ਦੇ ਵੱਲੋਂ ਬਣਾਇਆ ਗਿਆ ਹੈ, ਬਹੁਤ ਹੀ ਸੁੰਦਰ, ਜੋ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਿਲਡਿੰਗ ਬਣਾਈ ਗਈ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਨਗਰ ਦੇ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।